ਦਿੱਲੀ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਵੱਡੀ ਅਪਡੇਟ ਸਾਹਮਣੇ ਆਈ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਇੱਕ ਵੱਡਾ ਖੁਲਾਸਾ ਕੀਤਾ ਗਿਆ ਹੈ ਦਿੱਲੀ ਵਿਧਾਨ ਸਭਾ ਚੋਣਾਂ ਨੂੰ ਲੈ ਕੇ। ਕੁਝ ਹੀ ਸਮੇਂ ਦੇ ਵਿੱਚ ਫਰਵਰੀ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਦਿੱਲੀ ਦੀਆਂ ਵਿਧਾਨ ਸਭਾ ਚੋਣਾਂ ਹੋਣਗੀਆਂ ਔਰ ਅੱਡੀ ਚੋਟੀ ਦਾ ਜ਼ੋਰ ਪਾਰਟੀਆਂ ਦੇ ਵੱਲੋਂ ਲਗਾ ਦਿੱਤਾ ਗਿਆ ਹੈ। ਦਿੱਲੀ ਦੇ ਲੋਕਾਂ ਨਾਲ ਮਿਲਣਾ ਪਾਰਟੀਆਂ ਦਾ ਸ਼ੁਰੂ ਹੋ ਚੁੱਕਿਆ ਹੈ, ਚਾਹੇ ਉਹ ਕਾਂਗਰਸ ਹੋਵੇ, ਭਾਜਪਾ ਹੋਵੇ ਤੇ ਆਮ ਆਦਮੀ ਪਾਰਟੀ ਕਿਉਂ ਨਾ ਹੋਵੇ। ਤਾਂ ਇਸ ਵਿਚਾਲੇ ਬਹੁਤ ਸਾਰੀਆਂ ਕਿਆਸਰਾਈਆਂ, ਬਹੁਤ ਸਾਰੀਆਂ ਅਫਵਾਹਾਂ ਚੱਲ ਰਹੀਆਂ ਸੀ ਕਿ ਆਮ ਆਦਮੀ ਪਾਰਟੀ ਜਿਸ ਤਰੀਕੇ ਦੇ ਨਾਲ ਨੈਸ਼ਨਲ ਤੌਰ ਤੇ ਇੰਡੀਆ ਦਾ ਗਠਬੰਧਨ ਹੈ, ਦਿੱਲੀ ਵਿਧਾਨ ਸਭਾ ਚੋਣਾਂ ਦੇ ਵਿੱਚ ਵੀ ਕਾਂਗਰਸ ਦੇ ਨਾਲ ਮਿਲ ਕੇ ਜਿਹੜੀ ਚੋਣ ਹੈ ਆਮ ਆਦਮੀ ਪਾਰਟੀ ਲੜ ਸਕਦੀ ਹੈ ਐਨਡੀਏ ਦੇ ਖਿਲਾਫ, ਯਾਨੀ ਕਿ ਭਾਜਪਾ ਦੇ ਖਿਲਾਫ। ਪਰ ਇਸ ਦੇ ਵਿੱਚ ਆਮ ਆਦਮੀ ਪਾਰਟੀ ਨੇ ਸਾਫ਼ ਕਰ ਦਿੱਤਾ ਹੈ ਕਿ ਦਿੱਲੀ ਵਿਧਾਨ ਸਭਾ ਦੀਆਂ ਚੋਣਾਂ ਉਹ ਇਕੱਲੇ ਹੀ ਲੜਨਗੇ। ਜੀ ਹਾਂ, ਇਕੱਲੇ ਹੀ ਲੜਨਗੇ ਆਮ ਆਦਮੀ ਪਾਰਟੀ ਦਿੱਲੀ ਵਿਧਾਨ ਸਭਾ ਦੀਆਂ ਚੋਣਾਂ, ਕਿਸੇ ਦੇ ਨਾਲ ਵੀ ਗਠਬੰਧਨ ਨਹੀਂ ਹੋਵੇਗਾ। ਰਾਸ਼ਟਰੀ ਪੱਧਰ ਤੇ ਗਠਬੰਧਨ ਰਹਿ ਸਕਦਾ ਹੈ ਕਿਉਂਕਿ ਜਿਹੜਾ ਇੰਡੀਆ ਦਾ ਆਲ ਪਾਰਟੀਆਂ ਦਾ ਗਠਬੰਧਨ ਹੈ ਨੈਸ਼ਨਲ ਲੈਵਲ ਤੇ ਉਹ ਰਵੇਗਾ, ਪਰ ਇਹ ਦਿੱਲੀ ਰਾਜ ਦੀ ਅਸੀਂ ਗੱਲ ਕਰਦੇ ਹਾਂ ਤਾਂ ਦਿੱਲੀ ਦੇ ਵਿੱਚ ਕਿਸੇ ਦੇ ਨਾਲ ਵੀ ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਅਸੀਂ ਗਠਬੰਧਨ ਨਹੀਂ ਕਰਾਂਗੇ, ਗੱਠਜੋੜ ਨਹੀਂ ਕਰਾਂਗੇ, ਇਕੱਲਿਆਂ ਹੀ ਆਪਣੇ ਦਮ ਤੇ ਦਿੱਲੀ ਵਿਧਾਨ ਸਭਾ ਦੀਆਂ ਚੋਣਾਂ ਲੜਾਂਗੇ। ਜਿਵੇਂ ਕਿ ਦੋ ਵਾਰ ਆਮ ਆਦਮੀ ਪਾਰਟੀ ਆਪਣੀ ਸੱਤਾ ਬਣਾ ਚੁੱਕੀ ਹੈ, ਆਪਣੀ ਸਰਕਾਰ ਇਕੱਲੇ ਦਮ ਤੇ ਬਣਾ ਚੁੱਕੀ ਹੈ, ਤੇ ਇਸ ਵਾਰ ਵੀ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਚੋਣ ਮੈਦਾਨ ਦੇ ਵਿੱਚ ਇਕੱਲੇ ਜਿਹੜੇ ਹੈ ਉਹ ਡਟਾਂਗੇ। ਔਰ ਦੂਸਰੇ ਪਾਸੇ ਕਾਂਗਰਸ, ਭਾਜਪਾ ਵੀ ਪੱਬਾ ਭਾਰ ਹੋ ਚੁੱਕੀ ਹੈ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਕੁਝ ਕੁ ਉਮੀਦਵਾਰਾਂ ਦਾ ਐਲਾਨ ਆਮ ਆਦਮੀ ਪਾਰਟੀ ਨੇ ਦਿੱਲੀ ਵਿਧਾਨ ਸਭਾ ਚੋਣਾਂ ਦੇ ਵਾਸਤੇ ਕਰ ਦਿੱਤਾ ਹੈ। ਗਿਆਰਾਂ ਉਮੀਦਵਾਰਾਂ ਦੇ ਨਾਮ ਦਾ ਐਲਾਨ ਕਰ ਦਿੱਤਾ ਹੈ, ਜਿਨ੍ਹਾਂ ਦੇ ਵਿੱਚੋਂ ਛੇ ਕੁ ਉਮੀਦਵਾਰ ਅਜਿਹੇ ਨੇ ਪਹਿਲਾਂ ਹੋਰ ਪਾਰਟੀ ਦੇ ਵਿੱਚ ਸੀ ਤੇ ਉਹ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ, ਜਿਨ੍ਹਾਂ ਦੇ ਵਿੱਚੋਂ ਦੋ ਵਾਰ ਦੇ ਵਿਧਾਇਕ ਵੀ ਹੈ, ਇੱਕ ਵਾਰ ਦਾ ਵਿਧਾਇਕ ਵੀ ਹੈ। ਤਾਂ ਗਿਆਰਾਂ ਨਾਵਾਂ ਦਾ ਇੱਥੇ ਜਿਹੜਾ ਐਲਾਨ ਹੈ ਅਜੇ ਤੱਕ ਪਾਰਟੀ ਨੇ ਕੀਤਾ, ਪਰ ਹੋਰ ਬਾਕੀ ਦੀਆਂ ਸੀਟਾਂ ਤੇ ਕੌਣ ਕਿਹਨੂੰ ਪਾਰਟੀ ਮੌਕਾ ਦਿੰਦੀ ਹੈ ਇਹ ਅਜੇ ਭਵਿੱਖ ਦੇ ਗਰਭ ਦੇ ਵਿੱਚ ਹੈ। ਪਰ ਤੁਹਾਨੂੰ ਦੱਸ ਦਈਏ ਕਿ ਗੱਠਜੋੜ ਨੂੰ ਲੈ ਕੇ ਇਹ ਸਾਫ਼ ਕਲੀਅਰ ਕਰ ਦਿੱਤਾ ਹੈ ਆਮ ਆਦਮੀ ਪਾਰਟੀ ਨੇ ਕਿ ਦਿੱਲੀ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਦਾ ਕਿਸੇ ਨਾਲ ਵੀ ਗੱਠਜੋੜ ਜਿਹੜਾ ਆ ਉਹ ਨਹੀਂ ਹੋਵੇਗਾ, ਇਕੱਲੇ ਆਪਣੇ।
ਵਿਧਾਨ ਸਭਾ ਚੋਣਾਂ ਨੂੰ ਲੈ ਕੇ ਵੱਡੀ ਅਪਡੇਟ ਸਾਹਮਣੇ ਆਈ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਇੱਕ ਵੱਡਾ ਖੁਲਾਸਾ ਕੀਤਾ ਗਿਆ ਹੈ ਦਿੱਲੀ ਵਿਧਾਨ ਸਭਾ ਚੋਣਾਂ ਨੂੰ ਲੈ ਕੇ। ਕੁਝ ਹੀ ਸਮੇਂ ਦੇ ਵਿੱਚ ਫਰਵਰੀ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਦਿੱਲੀ ਦੀਆਂ ਵਿਧਾਨ ਸਭਾ ਚੋਣਾਂ ਹੋਣਗੀਆਂ ਔਰ ਅੱਡੀ ਚੋਟੀ ਦਾ ਜ਼ੋਰ ਪਾਰਟੀਆਂ ਦੇ ਵੱਲੋਂ ਲਗਾ ਦਿੱਤਾ ਗਿਆ ਹੈ। ਦਿੱਲੀ ਦੇ ਲੋਕਾਂ ਨਾਲ ਮਿਲਣਾ ਪਾਰਟੀਆਂ ਦਾ ਸ਼ੁਰੂ ਹੋ ਚੁੱਕਿਆ ਹੈ, ਚਾਹੇ ਉਹ ਕਾਂਗਰਸ ਹੋਵੇ, ਭਾਜਪਾ ਹੋਵੇ ਤੇ ਆਮ ਆਦਮੀ ਪਾਰਟੀ ਕਿਉਂ ਨਾ ਹੋਵੇ। ਤਾਂ ਇਸ ਵਿਚਾਲੇ ਬਹੁਤ ਸਾਰੀਆਂ ਕਿਆਸਰਾਈਆਂ, ਬਹੁਤ ਸਾਰੀਆਂ ਅਫਵਾਹਾਂ ਚੱਲ ਰਹੀਆਂ ਸੀ ਕਿ ਆਮ ਆਦਮੀ ਪਾਰਟੀ ਜਿਸ ਤਰੀਕੇ ਦੇ ਨਾਲ ਨੈਸ਼ਨਲ ਤੌਰ ਤੇ ਇੰਡੀਆ ਦਾ ਗਠਬੰਧਨ ਹੈ, ਦਿੱਲੀ ਵਿਧਾਨ ਸਭਾ ਚੋਣਾਂ ਦੇ ਵਿੱਚ ਵੀ ਕਾਂਗਰਸ ਦੇ ਨਾਲ ਮਿਲ ਕੇ ਜਿਹੜੀ ਚੋਣ ਹੈ ਆਮ ਆਦਮੀ ਪਾਰਟੀ ਲੜ ਸਕਦੀ ਹੈ ਐਨਡੀਏ ਦੇ ਖਿਲਾਫ, ਯਾਨੀ ਕਿ ਭਾਜਪਾ ਦੇ ਖਿਲਾਫ। ਪਰ ਇਸ ਦੇ ਵਿੱਚ ਆਮ ਆਦਮੀ ਪਾਰਟੀ ਨੇ ਸਾਫ਼ ਕਰ ਦਿੱਤਾ ਹੈ ਕਿ ਦਿੱਲੀ ਵਿਧਾਨ ਸਭਾ ਦੀਆਂ ਚੋਣਾਂ ਉਹ ਇਕੱਲੇ ਹੀ ਲੜਨਗੇ। ਜੀ ਹਾਂ, ਇਕੱਲੇ ਹੀ ਲੜਨਗੇ ਆਮ ਆਦਮੀ ਪਾਰਟੀ ਦਿੱਲੀ ਵਿਧਾਨ ਸਭਾ ਦੀਆਂ ਚੋਣਾਂ, ਕਿਸੇ ਦੇ ਨਾਲ ਵੀ ਗਠਬੰਧਨ ਨਹੀਂ ਹੋਵੇਗਾ। ਰਾਸ਼ਟਰੀ ਪੱਧਰ ਤੇ ਗਠਬੰਧਨ ਰਹਿ ਸਕਦਾ ਹੈ ਕਿਉਂਕਿ ਜਿਹੜਾ ਇੰਡੀਆ ਦਾ ਆਲ ਪਾਰਟੀਆਂ ਦਾ ਗਠਬੰਧਨ ਹੈ ਨੈਸ਼ਨਲ ਲੈਵਲ ਤੇ ਉਹ ਰਵੇਗਾ, ਪਰ ਇਹ ਦਿੱਲੀ ਰਾਜ ਦੀ ਅਸੀਂ ਗੱਲ ਕਰਦੇ ਹਾਂ ਤਾਂ ਦਿੱਲੀ ਦੇ ਵਿੱਚ ਕਿਸੇ ਦੇ ਨਾਲ ਵੀ ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਅਸੀਂ ਗਠਬੰਧਨ ਨਹੀਂ ਕਰਾਂਗੇ, ਗੱਠਜੋੜ ਨਹੀਂ ਕਰਾਂਗੇ, ਇਕੱਲਿਆਂ ਹੀ ਆਪਣੇ ਦਮ ਤੇ ਦਿੱਲੀ ਵਿਧਾਨ ਸਭਾ ਦੀਆਂ ਚੋਣਾਂ ਲੜਾਂਗੇ। ਜਿਵੇਂ ਕਿ ਦੋ ਵਾਰ ਆਮ ਆਦਮੀ ਪਾਰਟੀ ਆਪਣੀ ਸੱਤਾ ਬਣਾ ਚੁੱਕੀ ਹੈ, ਆਪਣੀ ਸਰਕਾਰ ਇਕੱਲੇ ਦਮ ਤੇ ਬਣਾ ਚੁੱਕੀ ਹੈ ਤੇ ਇਸ ਵਾਰ ਵੀ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਚੋਣ ਮੈਦਾਨ ਦੇ ਵਿੱਚ ਇਕੱਲੇ ਜਿਹੜੇ ਹੈ ਉਹ ਡਟਾਂਗੇ। ਔਰ ਦੂਸਰੇ ਪਾਸੇ ਕਾਂਗਰਸ, ਭਾਜਪਾ ਵੀ ਪੱਬਾ ਭਾਰ ਹੋ ਚੁੱਕੀ ਹੈ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਕੁਝ ਕੁ ਉਮੀਦਵਾਰਾਂ ਦਾ ਐਲਾਨ ਆਮ ਆਦਮੀ ਪਾਰਟੀ ਨੇ ਦਿੱਲੀ ਵਿਧਾਨ ਸਭਾ ਚੋਣਾਂ ਦੇ ਵਾਸਤੇ ਕਰ ਦਿੱਤਾ ਹੈ। ਗਿਆਰਾਂ ਉਮੀਦਵਾਰਾਂ ਦੇ ਨਾਮ ਦਾ ਐਲਾਨ ਕਰ ਦਿੱਤਾ ਹੈ, ਜਿਨ੍ਹਾਂ ਦੇ ਵਿੱਚੋਂ ਛੇ ਕੁ ਉਮੀਦਵਾਰ ਅਜਿਹੇ ਨੇ ਪਹਿਲਾਂ ਹੋਰ ਪਾਰਟੀ ਦੇ ਵਿੱਚ ਸੀ ਤੇ ਉਹ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ, ਜਿਨ੍ਹਾਂ ਦੇ ਵਿੱਚੋਂ ਦੋ ਵਾਰ ਦੇ ਵਿਧਾਇਕ ਵੀ ਹੈ, ਇੱਕ ਵਾਰ ਦਾ ਵਿਧਾਇਕ ਵੀ ਹੈ। ਤਾਂ ਗਿਆਰਾਂ ਨਾਵਾਂ ਦਾ ਇੱਥੇ ਜਿਹੜਾ ਐਲਾਨ ਹੈ ਅਜੇ ਤੱਕ ਪਾਰਟੀ ਨੇ ਕੀਤਾ, ਪਰ ਹੋਰ ਬਾਕੀ ਦੀਆਂ ਸੀਟਾਂ ਤੇ ਕੌਣ ਕਿਹਨੂੰ ਪਾਰਟੀ ਮੌਕਾ ਦਿੰਦੀ ਹੈ ਇਹ ਅਜੇ ਭਵਿੱਖ ਦੇ ਗਰਭ ਦੇ ਵਿੱਚ ਹੈ। ਪਰ ਤੁਹਾਨੂੰ ਦੱਸ ਦਈਏ ਕਿ ਗੱਠਜੋੜ ਨੂੰ ਲੈ ਕੇ ਇਹ ਸਾਫ਼ ਕਲੀਅਰ ਕਰ ਦਿੱਤਾ ਹੈ ਆਮ ਆਦਮੀ ਪਾਰਟੀ ਨੇ ਕਿ ਦਿੱਲੀ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਦਾ ਕਿਸੇ ਨਾਲ ਵੀ ਗੱਠਜੋੜ ਜਿਹੜਾ ਆ। ਵਿਧਾਨ ਸਭਾ ਚੋਣਾਂ ਨੂੰ ਲੈ ਕੇ ਵੱਡੀ ਅਪਡੇਟ ਸਾਹਮਣੇ ਆਈ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਇੱਕ ਵੱਡਾ ਖੁਲਾਸਾ ਕੀਤਾ ਗਿਆ ਦਿੱਲੀ ਵਿਧਾਨ ਸਭਾ ਚੋਣਾਂ ਨੂੰ ਲੈ ਕੇ। ਕੁਝ ਹੀ ਸਮੇਂ ਦੇ ਵਿੱਚ ਫਰਵਰੀ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਦਿੱਲੀ ਦੀਆਂ ਵਿਧਾਨ ਸਭਾ ਚੋਣਾਂ ਹੋਣਗੀਆਂ ਔਰ ਅੱਡੀ ਚੋਟੀ ਦਾ ਜ਼ੋਰ ਪਾਰਟੀਆਂ ਦੇ ਵੱਲੋਂ ਲਗਾ ਦਿੱਤਾ ਗਿਆ ਹੈ। ਦਿੱਲੀ ਦੇ ਲੋਕਾਂ ਨਾਲ ਮਿਲਣਾ ਪਾਰਟੀਆਂ ਦਾ ਸ਼ੁਰੂ ਹੋ ਚੁੱਕਿਆ ਹੈ, ਚਾਹੇ ਉਹ ਕਾਂਗਰਸ ਹੋਵੇ, ਭਾਜਪਾ ਹੋਵੇ ਤੇ ਆਮ ਆਦਮੀ ਪਾਰਟੀ ਕਿਉਂ ਨਾ ਹੋਵੇ।
ਤਾਂ ਇਸ ਵਿਚਾਲੇ ਬਹੁਤ ਸਾਰੀਆਂ ਕਿਆਸਰਾਈਆਂ, ਬਹੁਤ ਸਾਰੀਆਂ ਅਫਵਾਹਾਂ ਚੱਲ ਰਹੀਆਂ ਸੀ ਕਿ ਆਮ ਆਦਮੀ ਪਾਰਟੀ ਜਿਸ ਤਰੀਕੇ ਦੇ ਨਾਲ ਨੈਸ਼ਨਲ ਤੌਰ ਤੇ ਇੰਡੀਆ ਦਾ ਗਠਬੰਧਨ ਹੈ, ਦਿੱਲੀ ਵਿਧਾਨ ਸਭਾ ਚੋਣਾਂ ਦੇ ਵਿੱਚ ਵੀ ਕਾਂਗਰਸ ਦੇ ਨਾਲ ਮਿਲ ਕੇ ਜਿਹੜੀ ਚੋਣ ਹੈ ਆਮ ਆਦਮੀ ਪਾਰਟੀ ਲੜ ਸਕਦੀ ਹੈ ਐਨਡੀਏ ਦੇ ਖਿਲਾਫ, ਯਾਨੀ ਕਿ ਭਾਜਪਾ ਦੇ ਖਿਲਾਫ। ਪਰ ਇਸ ਦੇ ਵਿੱਚ ਆਮ ਆਦਮੀ ਪਾਰਟੀ ਨੇ ਸਾਫ਼ ਕਰ ਦਿੱਤਾ ਹੈ ਕਿ ਦਿੱਲੀ ਵਿਧਾਨ ਸਭਾ ਦੀਆਂ ਚੋਣਾਂ ਉਹ ਇਕੱਲੇ ਹੀ ਲੜਨਗੇ। ਜੀ ਹਾਂ, ਇਕੱਲੇ ਹੀ ਲੜਨਗੇ ਆਮ ਆਦਮੀ ਪਾਰਟੀ ਦਿੱਲੀ ਵਿਧਾਨ ਸਭਾ ਦੀਆਂ ਚੋਣਾਂ, ਕਿਸੇ ਦੇ ਨਾਲ ਵੀ ਗਠਬੰਧਨ ਨਹੀਂ ਹੋਵੇਗਾ। ਰਾਸ਼ਟਰੀ ਪੱਧਰ ਤੇ ਗਠਬੰਧਨ ਰਹਿ ਸਕਦਾ ਹੈ ਕਿਉਂਕਿ ਜਿਹੜਾ ਇੰਡੀਆ ਦਾ ਆਲ ਪਾਰਟੀਆਂ ਦਾ ਗਠਬੰਧਨ ਹੈ ਨੈਸ਼ਨਲ ਲੈਵਲ ਤੇ ਉਹ ਰਵੇਗਾ, ਪਰ ਇਹ ਦਿੱਲੀ ਰਾਜ ਦੀ ਅਸੀਂ ਗੱਲ ਕਰਦੇ ਹਾਂ ਤਾਂ ਦਿੱਲੀ ਦੇ ਵਿੱਚ ਕਿਸੇ ਦੇ ਨਾਲ ਵੀ ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਅਸੀਂ ਗਠਬੰਧਨ ਨਹੀਂ ਕਰਾਂਗੇ, ਗੱਠਜੋੜ ਨਹੀਂ ਕਰਾਂਗੇ, ਇਕੱਲਿਆਂ ਹੀ ਆਪਣੇ ਦਮ ਤੇ ਦਿੱਲੀ ਵਿਧਾਨ ਸਭਾ ਦੀਆਂ ਚੋਣਾਂ ਲੜਾਂਗੇ। ਜਿਵੇਂ ਕਿ ਦੋ ਵਾਰ ਆਮ ਆਦਮੀ ਪਾਰਟੀ ਆਪਣੀ ਸੱਤਾ ਬਣਾ ਚੁੱਕੀ ਹੈ, ਆਪਣੀ ਸਰਕਾਰ ਇਕੱਲੇ ਦਮ ਤੇ ਬਣਾ ਚੁੱਕੀ ਹੈ, ਤੇ ਇਸ ਵਾਰ ਵੀ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਚੋਣ ਮੈਦਾਨ ਦੇ ਵਿੱਚ ਇਕੱਲੇ ਜਿਹੜੇ ਹੈ ਉਹ ਡਟਾਂਗੇ। ਔਰ ਦੂਸਰੇ ਪਾਸੇ ਕਾਂਗਰਸ ਭਾਜਪਾ ਵੀ ਪੱਬਾ ਭਾਰ ਹੋ ਚੁੱਕੀ ਹੈ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਕੁਝ ਕੁ ਉਮੀਦਵਾਰਾਂ ਦਾ ਐਲਾਨ ਆਮ ਆਦਮੀ ਪਾਰਟੀ ਨੇ ਦਿੱਲੀ ਵਿਧਾਨ ਸਭਾ ਚੋਣਾਂ ਦੇ ਵਾਸਤੇ ਕਰ ਦਿੱਤਾ ਹੈ। ਗਿਆਰਾਂ ਉਮੀਦਵਾਰਾਂ ਦੇ ਨਾਮ ਦਾ ਐਲਾਨ ਕਰ ਦਿੱਤਾ ਹੈ, ਜਿਨ੍ਹਾਂ ਦੇ ਵਿੱਚੋਂ ਛੇ ਕੁ ਉਮੀਦਵਾਰ ਅਜਿਹੇ ਨੇ ਪਹਿਲਾਂ ਹੋਰ ਪਾਰਟੀ ਦੇ ਵਿੱਚ ਸੀ ਤੇ ਉਹ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ, ਜਿਨ੍ਹਾਂ ਦੇ ਵਿੱਚੋਂ ਦੋ ਵਾਰ ਦੇ ਵਿਧਾਇਕ ਵੀ ਹੈ, ਇੱਕ ਵਾਰ ਦਾ ਵਿਧਾਇਕ ਵੀ ਹੈ। ਤਾਂ ਗਿਆਰਾਂ ਨਾਵਾਂ ਦਾ ਇੱਥੇ ਜਿਹੜਾ ਐਲਾਨ ਹੈ ਅਜੇ ਤੱਕ ਪਾਰਟੀ ਨੇ ਕੀਤਾ, ਪਰ ਹੋਰ ਬਾਕੀ ਦੀਆਂ ਸੀਟਾਂ ਤੇ ਕੌਣ ਕਿਹਨੂੰ ਪਾਰਟੀ ਮੌਕਾ ਦਿੰਦੀ ਹੈ ਇਹ ਅਜੇ ਭਵਿੱਖ ਦੇ ਗਰਭ ਦੇ ਵਿੱਚ ਹੈ। ਪਰ ਤੁਹਾਨੂੰ ਦੱਸ ਦਈਏ ਕਿ ਗੱਠਜੋੜ ਨੂੰ ਲੈ ਕੇ ਇਹ ਸਾਫ਼ ਕਲੀਅਰ ਕਰ ਦਿੱਤਾ ਹੈ ਆਮ ਆਦਮੀ ਪਾਰਟੀ ਨੇ ਕਿ ਦਿੱਲੀ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਦਾ ਕਿਸੇ ਨਾਲ ਵੀ ਗੱਠਜੋੜ ਜਿਹੜਾ ਆ। ਵਿਧਾਨ ਸਭਾ ਚੋਣਾਂ ਨੂੰ ਲੈ ਕੇ ਵੱਡੀ ਅਪਡੇਟ ਸਾਹਮਣੇ ਆਈ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਇੱਕ ਵੱਡਾ ਖੁਲਾਸਾ ਕੀਤਾ ਗਿਆ ਦਿੱਲੀ ਵਿਧਾਨ ਸਭਾ ਚੋਣਾਂ ਨੂੰ ਲੈ ਕੇ। ਕੁਝ ਹੀ ਸਮੇਂ ਦੇ ਵਿੱਚ ਫਰਵਰੀ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਦਿੱਲੀ ਦੀਆਂ ਵਿਧਾਨ ਸਭਾ ਚੋਣਾਂ ਹੋਣਗੀਆਂ ਔਰ ਅੱਡੀ ਚੋਟੀ ਦਾ ਜ਼ੋਰ ਪਾਰਟੀਆਂ ਦੇ ਵੱਲੋਂ ਲਗਾ ਦਿੱਤਾ ਗਿਆ ਹੈ। ਦਿੱਲੀ ਦੇ ਲੋਕਾਂ ਨਾਲ ਮਿਲਣਾ ਪਾਰਟੀਆਂ ਦਾ ਸ਼ੁਰੂ ਹੋ ਚੁੱਕਿਆ ਹੈ, ਚਾਹੇ ਉਹ ਕਾਂਗਰਸ ਹੋਵੇ, ਭਾਜਪਾ ਹੋਵੇ ਤੇ ਆਮ ਆਦਮੀ ਪਾਰਟੀ ਕਿਉਂ ਨਾ ਹੋਵੇ। ਤਾਂ ਇਸ ਵਿਚਾਲੇ ਬਹੁਤ ਸਾਰੀਆਂ ਕਿਆਸਰਾਈਆਂ, ਬਹੁਤ ਸਾਰੀਆਂ ਅਫਵਾਹਾਂ ਚੱਲ ਰਹੀਆਂ ਸੀ ਕਿ ਆਮ ਆਦਮੀ ਪਾਰਟੀ ਜਿਸ ਤਰੀਕੇ ਦੇ ਨਾਲ ਨੈਸ਼ਨਲ ਤੌਰ ਤੇ ਇੰਡੀਆ ਦਾ ਗਠਬੰਧਨ ਹੈ, ਦਿੱਲੀ ਵਿਧਾਨ ਸਭਾ ਚੋਣਾਂ ਦੇ ਵਿੱਚ ਵੀ ਕਾਂਗਰਸ ਦੇ ਨਾਲ ਮਿਲ ਕੇ ਜਿਹੜੀ ਚੋਣ ਹੈ ਆਮ ਆਦਮੀ ਪਾਰਟੀ ਲੜ ਸਕਦੀ ਹੈ ਐਨਡੀਏ ਦੇ ਖਿਲਾਫ, ਯਾਨੀ ਕਿ ਭਾਜਪਾ ਦੇ ਖਿਲਾਫ। ਪਰ ਇਸ ਦੇ ਵਿੱਚ ਆਮ ਆਦਮੀ ਪਾਰਟੀ ਨੇ ਸਾਫ਼ ਕਰ ਦਿੱਤਾ ਹੈ ਕਿ ਦਿੱਲੀ ਵਿਧਾਨ ਸਭਾ ਦੀਆਂ ਚੋਣਾਂ ਉਹ ਇਕੱਲੇ ਹੀ ਲੜਨਗੇ। ਜੀ ਹਾਂ, ਇਕੱਲੇ ਹੀ ਲੜਨਗੇ ਆਮ ਆਦਮੀ ਪਾਰਟੀ ਦਿੱਲੀ ਵਿਧਾਨ ਸਭਾ ਦੀਆਂ ਚੋਣਾਂ, ਕਿਸੇ ਦੇ ਨਾਲ ਵੀ ਗਠਬੰਧਨ ਨਹੀਂ ਹੋਵੇਗਾ। ਰਾਸ਼ਟਰੀ ਪੱਧਰ ਤੇ ਗਠਬੰਧਨ ਰਹਿ ਸਕਦਾ ਹੈ, ਕਿਉਂਕਿ ਜਿਹੜਾ ਇੰਡੀਆ ਦਾ ਆਲ ਪਾਰਟੀਆਂ ਦਾ ਗਠਬੰਧਨ ਹੈ ਨੈਸ਼ਨਲ ਲੈਵਲ ਤੇ ਉਹ ਰਵੇਗਾ। ਪਰ ਇਹ ਦਿੱਲੀ ਰਾਜ ਦੀ ਅਸੀਂ ਗੱਲ ਕਰਦੇ ਹਾਂ ਤਾਂ ਦਿੱਲੀ ਦੇ ਵਿੱਚ ਕਿਸੇ ਦੇ ਨਾਲ ਵੀ ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਅਸੀਂ ਗਠਬੰਧਨ ਨਹੀਂ ਕਰਾਂਗੇ, ਗੱਠਜੋੜ ਨਹੀਂ ਕਰਾਂਗੇ, ਇਕੱਲਿਆਂ ਹੀ ਆਪਣੇ ਦਮ ਤੇ ਦਿੱਲੀ ਵਿਧਾਨ ਸਭਾ ਦੀਆਂ ਚੋਣਾਂ ਲੜਾਂਗੇ। ਜਿਵੇਂ ਕਿ ਦੋ ਵਾਰ ਆਮ ਆਦਮੀ ਪਾਰਟੀ ਆਪਣੀ ਸੱਤਾ ਬਣਾ ਚੁੱਕੀ ਹੈ, ਆਪਣੀ ਸਰਕਾਰ ਇਕੱਲੇ ਦਮ ਤੇ ਬਣਾ ਚੁੱਕੀ ਹੈ, ਤੇ ਇਸ ਵਾਰ ਵੀ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਚੋਣ ਮੈਦਾਨ ਦੇ ਵਿੱਚ ਇਕੱਲੇ ਜਿਹੜੇ ਹੈ ਉਹ ਡਟਾਂਗੇ। ਔਰ ਦੂਸਰੇ ਪਾਸੇ ਕਾਂਗਰਸ, ਭਾਜਪਾ ਵੀ ਪੱਬਾ ਭਾਰ ਹੋ ਚੁੱਕੀ ਹੈ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਕੁਝ ਕੁ ਉਮੀਦਵਾਰਾਂ ਦਾ ਐਲਾਨ ਆਮ ਆਦਮੀ ਪਾਰਟੀ ਨੇ ਦਿੱਲੀ ਵਿਧਾਨ ਸਭਾ ਚੋਣਾਂ ਦੇ ਵਾਸਤੇ ਕਰ ਦਿੱਤਾ ਹੈ। ਗਿਆਰਾਂ ਉਮੀਦਵਾਰਾਂ ਦੇ ਨਾਮ ਦਾ ਐਲਾਨ ਕਰ ਦਿੱਤਾ ਹੈ, ਜਿਨ੍ਹਾਂ ਦੇ ਵਿੱਚੋਂ ਛੇ ਕੁ ਉਮੀਦਵਾਰ ਅਜਿਹੇ ਨੇ ਪਹਿਲਾਂ ਹੋਰ ਪਾਰਟੀ ਦੇ ਵਿੱਚ ਸੀ ਤੇ ਉਹ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋਏ ਨੇ, ਜਿਨ੍ਹਾਂ ਦੇ ਵਿੱਚੋਂ ਦੋ ਵਾਰ ਦੇ ਵਿਧਾਇਕ ਵੀ ਹੈ, ਇੱਕ ਵਾਰ ਦਾ ਵਿਧਾਇਕ ਵੀ ਹੈ। ਤਾਂ ਗਿਆਰਾਂ ਨਾਵਾਂ ਦਾ ਇੱਥੇ ਜਿਹੜਾ ਐਲਾਨ ਹੈ ਅਜੇ ਤੱਕ ਪਾਰਟੀ ਨੇ ਕੀਤਾ, ਪਰ ਹੋਰ ਬਾਕੀ ਦੀਆਂ ਸੀਟਾਂ ਤੇ ਕੌਣ ਕਿਹਨੂੰ ਪਾਰਟੀ ਮੌਕਾ ਦਿੰਦੀ ਹੈ ਇਹ ਅਜੇ ਭਵਿੱਖ ਦੇ ਗਰਭ ਦੇ ਵਿੱਚ ਹੈ। ਪਰ ਤੁਹਾਨੂੰ ਦੱਸ ਦਈਏ ਕਿ ਗੱਠਜੋੜ ਨੂੰ ਲੈ ਕੇ ਇਹ ਸਾਫ਼ ਕਲੀਅਰ ਕਰ ਦਿੱਤਾ ਹੈ ਆਮ ਆਦਮੀ ਪਾਰਟੀ ਨੇ ਕਿ ਦਿੱਲੀ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਦਾ ਕਿਸੇ ਨਾਲ ਵੀ ਗੱਠਜੋੜ ਜਿਹੜਾ ਆ। ਵਿਧਾਨ ਸਭਾ ਚੋਣਾਂ ਨੂੰ ਲੈ ਕੇ ਵੱਡੀ ਅਪਡੇਟ ਸਾਹਮਣੇ ਆਈ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਇੱਕ ਵੱਡਾ ਖੁਲਾਸਾ ਕੀਤਾ ਗਿਆ ਦਿੱਲੀ ਵਿਧਾਨ ਸਭਾ ਚੋਣਾਂ ਨੂੰ ਲੈ ਕੇ। ਕੁਝ ਹੀ ਸਮੇਂ ਦੇ ਵਿੱਚ ਫਰਵਰੀ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਦਿੱਲੀ ਦੀਆਂ ਵਿਧਾਨ ਸਭਾ ਚੋਣਾਂ ਹੋਣਗੀਆਂ ਔਰ ਅੱਡੀ ਚੋਟੀ ਦਾ ਜ਼ੋਰ ਪਾਰਟੀਆਂ ਦੇ ਵੱਲੋਂ ਲਗਾ ਦਿੱਤਾ ਗਿਆ ਹੈ। ਦਿੱਲੀ ਦੇ ਲੋਕਾਂ ਨਾਲ ਮਿਲਣਾ ਪਾਰਟੀਆਂ ਦਾ ਸ਼ੁਰੂ ਹੋ ਚੁੱਕਿਆ ਹੈ, ਚਾਹੇ ਉਹ ਕਾਂਗਰਸ ਹੋਵੇ, ਭਾਜਪਾ ਹੋਵੇ ਤੇ ਆਮ ਆਦਮੀ ਪਾਰਟੀ ਕਿਉਂ ਨਾ ਹੋਵੇ। ਤਾਂ ਇਸ ਵਿਚਾਲੇ ਬਹੁਤ ਸਾਰੀਆਂ ਕਿਆਸਰਾਈਆਂ, ਬਹੁਤ ਸਾਰੀਆਂ ਅਫਵਾਹਾਂ ਚੱਲ ਰਹੀਆਂ ਸੀ ਕਿ ਆਮ ਆਦਮੀ ਪਾਰਟੀ ਜਿਸ ਤਰੀਕੇ ਦੇ ਨਾਲ ਨੈਸ਼ਨਲ ਤੌਰ ਤੇ ਇੰਡੀਆ ਦਾ ਗਠਬੰਧਨ ਹੈ, ਦਿੱਲੀ ਵਿਧਾਨ ਸਭਾ ਚੋਣਾਂ ਦੇ ਵਿੱਚ ਵੀ ਕਾਂਗਰਸ ਦੇ ਨਾਲ ਮਿਲ ਕੇ ਜਿਹੜੀ ਚੋਣ ਹੈ ਆਮ ਆਦਮੀ ਪਾਰਟੀ ਲੜ ਸਕਦੀ ਹੈ ਐਨਡੀਏ ਦੇ ਖਿਲਾਫ, ਯਾਨੀ ਕਿ ਭਾਜਪਾ ਦੇ ਖਿਲਾਫ। ਪਰ ਇਸ ਦੇ ਵਿੱਚ ਆਮ ਆਦਮੀ ਪਾਰਟੀ ਨੇ ਸਾਫ਼ ਕਰ ਦਿੱਤਾ ਹੈ ਕਿ ਦਿੱਲੀ ਵਿਧਾਨ ਸਭਾ ਦੀਆਂ ਚੋਣਾਂ ਉਹ ਇਕੱਲੇ ਹੀ ਲੜਨਗੇ। ਜੀ ਹਾਂ, ਇਕੱਲੇ ਹੀ ਲੜਨਗੇ ਆਮ ਆਦਮੀ ਪਾਰਟੀ ਦਿੱਲੀ ਵਿਧਾਨ ਸਭਾ ਦੀਆਂ ਚੋਣਾਂ, ਕਿਸੇ ਦੇ ਨਾਲ ਵੀ ਗਠਬੰਧਨ ਨਹੀਂ ਹੋਵੇਗਾ। ਰਾਸ਼ਟਰੀ ਪੱਧਰ ਤੇ ਗਠਬੰਧਨ ਰਹਿ ਸਕਦਾ ਹੈ, ਕਿਉਂਕਿ ਜਿਹੜਾ ਇੰਡੀਆ ਦਾ ਆਲ ਪਾਰਟੀਆਂ ਦਾ ਗਠਬੰਧਨ ਹੈ ਨੈਸ਼ਨਲ ਲੈਵਲ ਤੇ ਉਹ ਰਵੇਗਾ, ਪਰ ਇਹ ਦਿੱਲੀ ਰਾਜ ਦੀ ਅਸੀਂ ਗੱਲ ਕਰਦੇ ਹਾਂ ਤਾਂ ਦਿੱਲੀ ਦੇ ਵਿੱਚ ਕਿਸੇ ਦੇ ਨਾਲ ਵੀ ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਅਸੀਂ ਗਠਬੰਧਨ ਨਹੀਂ ਕਰਾਂਗੇ, ਗੱਠਜੋੜ ਨਹੀਂ ਕਰਾਂਗੇ, ਇਕੱਲਿਆਂ ਹੀ ਆਪਣੇ ਦਮ ਤੇ ਦਿੱਲੀ ਵਿਧਾਨ ਸਭਾ ਦੀਆਂ ਚੋਣਾਂ ਲੜਾਂਗੇ। ਜਿਵੇਂ ਕਿ ਦੋ ਵਾਰ ਆਮ ਆਦਮੀ ਪਾਰਟੀ ਆਪਣੀ ਸੱਤਾ ਬਣਾ ਚੁੱਕੀ ਹੈ, ਆਪਣੀ ਸਰਕਾਰ ਇਕੱਲੇ ਦਮ ਤੇ ਬਣਾ ਚੁੱਕੀ ਹੈ, ਤੇ ਇਸ ਵਾਰ ਵੀ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਚੋਣ ਮੈਦਾਨ ਦੇ ਵਿੱਚ ਇਕੱਲੇ ਜਿਹੜੇ ਹੈ ਉਹ ਡਟਾਂਗੇ। ਔਰ ਦੂਸਰੇ ਪਾਸੇ ਕਾਂਗਰਸ, ਭਾਜਪਾ ਵੀ ਪੱਬਾ ਭਾਰ ਹੋ ਚੁੱਕੀ ਹੈ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਕੁਝ ਕੁ ਉਮੀਦਵਾਰਾਂ ਦਾ ਐਲਾਨ ਆਮ ਆਦਮੀ ਪਾਰਟੀ ਨੇ ਦਿੱਲੀ ਵਿਧਾਨ ਸਭਾ ਚੋਣਾਂ ਦੇ ਵਾਸਤੇ ਕਰ ਦਿੱਤਾ ਹੈ। ਗਿਆਰਾਂ ਉਮੀਦਵਾਰਾਂ ਦੇ ਨਾਮ ਦਾ ਐਲਾਨ ਕਰ ਦਿੱਤਾ ਹੈ, ਜਿਨ੍ਹਾਂ ਦੇ ਵਿੱਚੋਂ ਛੇ ਕੁ ਉਮੀਦਵਾਰ ਅਜਿਹੇ ਨੇ ਪਹਿਲਾਂ ਹੋਰ ਪਾਰਟੀ ਦੇ ਵਿੱਚ ਸੀ ਤੇ ਉਹ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋਏ ਨੇ, ਜਿਨ੍ਹਾਂ ਦੇ ਵਿੱਚੋਂ ਦੋ ਵਾਰ ਦੇ ਵਿਧਾਇਕ ਵੀ ਹੈ, ਇੱਕ ਵਾਰ ਦਾ ਵਿਧਾਇਕ ਵੀ ਹੈ। ਤਾਂ ਗਿਆਰਾਂ ਨਾਵਾਂ ਦਾ ਇੱਥੇ ਜਿਹੜਾ ਐਲਾਨ ਹੈ ਅਜੇ ਤੱਕ ਪਾਰਟੀ ਨੇ ਕੀਤਾ, ਪਰ ਹੋਰ ਬਾਕੀ ਦੀਆਂ ਸੀਟਾਂ ਤੇ ਕੌਣ ਕਿਹਨੂੰ ਪਾਰਟੀ ਮੌਕਾ ਦਿੰਦੀ ਹੈ ਇਹ ਅਜੇ ਭਵਿੱਖ ਦੇ ਗਰਭ ਦੇ ਵਿੱਚ ਹੈ। ਪਰ ਤੁਹਾਨੂੰ ਦੱਸ ਦਈਏ ਕਿ ਗੱਠਜੋੜ ਨੂੰ ਲੈ ਕੇ ਇਹ ਸਾਫ਼ ਕਲੀਅਰ ਕਰ ਦਿੱਤਾ ਹੈ ਆਮ ਆਦਮੀ ਪਾਰਟੀ ਨੇ ਕਿ ਦਿੱਲੀ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਦਾ ਕਿਸੇ ਨਾਲ ਵੀ ਗੱਠਜੋੜ ਜਿਹੜਾ ਆ। ਵਿਧਾਨ ਸਭਾ ਚੋਣਾਂ ਨੂੰ ਲੈ ਕੇ ਵੱਡੀ ਅਪਡੇਟ ਸਾਹਮਣੇ ਆਈ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਇੱਕ ਵੱਡਾ ਖੁਲਾਸਾ ਕੀਤਾ ਗਿਆ ਦਿੱਲੀ ਵਿਧਾਨ ਸਭਾ ਚੋਣਾਂ ਨੂੰ ਲੈ ਕੇ। ਕੁਝ ਹੀ ਸਮੇਂ ਦੇ ਵਿੱਚ ਫਰਵਰੀ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਦਿੱਲੀ ਦੀਆਂ ਵਿਧਾਨ ਸਭਾ ਚੋਣਾਂ ਹੋਣਗੀਆਂ ਔਰ ਅੱਡੀ ਚੋਟੀ ਦਾ ਜ਼ੋਰ ਪਾਰਟੀਆਂ ਦੇ ਵੱਲੋਂ ਲਗਾ ਦਿੱਤਾ ਗਿਆ ਹੈ। ਦਿੱਲੀ ਦੇ ਲੋਕਾਂ ਨਾਲ ਮਿਲਣਾ ਪਾਰਟੀਆਂ ਦਾ ਸ਼ੁਰੂ ਹੋ ਚੁੱਕਿਆ ਹੈ, ਚਾਹੇ ਉਹ ਕਾਂਗਰਸ ਹੋਵੇ, ਭਾਜਪਾ ਹੋਵੇ ਤੇ ਆਮ ਆਦਮੀ ਪਾਰਟੀ ਕਿਉਂ ਨਾ ਹੋਵੇ। ਤਾਂ ਇਸ ਵਿਚਾਲੇ ਬਹੁਤ ਸਾਰੀਆਂ ਕਿਆਸਰਾਈਆਂ, ਬਹੁਤ ਸਾਰੀਆਂ ਅਫਵਾਹਾਂ ਚੱਲ ਰਹੀਆਂ ਸੀ ਕਿ ਆਮ ਆਦਮੀ ਪਾਰਟੀ ਜਿਸ ਤਰੀਕੇ ਦੇ ਨਾਲ ਨੈਸ਼ਨਲ ਤੌਰ ਤੇ ਇੰਡੀਆ ਦਾ ਗਠਬੰਧਨ ਹੈ, ਦਿੱਲੀ ਵਿਧਾਨ ਸਭਾ ਚੋਣਾਂ ਦੇ ਵਿੱਚ ਵੀ ਕਾਂਗਰਸ ਦੇ ਨਾਲ ਮਿਲ ਕੇ ਜਿਹੜੀ ਚੋਣ ਹੈ ਆਮ ਆਦਮੀ ਪਾਰਟੀ ਲੜ ਸਕਦੀ ਹੈ ਐਨਡੀਏ ਦੇ ਖਿਲਾਫ, ਯਾਨੀ ਕਿ ਭਾਜਪਾ ਦੇ ਖਿਲਾਫ। ਪਰ ਇਸ ਦੇ